ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਦੇ ਹੇਠਾਂ ਬਣੇ ਕਮਰੇ ਵਿੱਚ ਕੀ ਹੈ, ਆਓ ਜਾਣਦੇ ਹਾਂ। ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਦੇ ਹੇਠਾਂ ਜੋ ਕਮਰਾ ਬਣਿਆ ਹੈ, ਉਸ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਦੋ ਸਰੂਪ ਰੱਖੇ ਗਏ ਹਨ। ਇਹਨਾਂ ਵਿੱਚੋਂ ਇੱਕ ਸਰੂਪ ਉਹ ਹੈ ਜੋ 1921 ਵਿੱਚ ਸਾਕਾ ਨਨਕਾਣਾ ਸਾਹਿਬ ਵੇਲੇ ਜ਼ਖਮੀ ਹੋ ਗਿਆ ਸੀ। ਗੋਲੀ ਨੇ ਇਸ ਸਰੂਪ ਦੇ 1319 ਅੰਗ ਤੋਂ ਲੈ ਕੇ 1430 ਅੰਗ ਤੱਕ ਅਤੇ ਇਸ ਦੇ ਨਾਲ ਜਿਲਦ ਨੂੰ ਵੀ ਜ਼ਖਮੀ ਕੀਤਾ ਤੇ ਜੋ ਦੂਜਾ ਸਰੂਪ ਹੈ, 1984 ਵੇਲੇ ਬਲੂ ਸਟਾਰ ਵੇਲੇ ਜ਼ਖਮੀ ਹੋ ਗਿਆ ਸੀ। ਗੋਲੀ ਨੇ ਇਸ ਸਰੂਪ ਦੇ ਲਗਭਗ 90 ਅੰਗਾਂ ਨੂੰ ਜ਼ਖਮੀ ਕੀਤਾ। ਕਿ ਇਹ ਖਾਸ ਦਿਨਾਂ ਵੇਲੇ ਹੀ ਇਹ ਸਰੂਪਾਂ ਦੇ ਦਰਸ਼ਨ ਕਰਾਏ ਜਾਂਦੇ ਹਨ। ਜਿਸ ਕਮਰੇ ਵਿੱਚ ਗੁਰੂ ਸਾਹਿਬਾਨਾਂ ਨੂੰ ਸਰੂਪ ਰੱਖੇ ਜਾਂਦੇ ਹਨ, ਉਸ ਕਮਰੇ ਦਾ ਤਾਪਮਾਨ ਹਰ ਮੌਸਮ ਦੇ ਵਿੱਚ 12 ਡਿਗਰੀ ਰੱਖਿਆ ਜਾਂਦਾ ਹੈ। ਅਜਿਹਾ ਇਸ ਲਈ ਤਾਂ ਜੋ ਸਰੂਪਾਂ ਨੂੰ ਬਹੁਤ ਲੰਬੇ ਸਮੇਂ ਤੱਕ ਸਾਂਭ ਕੇ ਰੱਖਿਆ ਜਾਵੇ, ਕਿਉਂਕਿ ਜੋ ਸਾਕਾ ਨਨਕਾਣਾ ਸਾਹਿਬ ਵੇਲੇ ਸਰੂਪ ਲਗਭਗ 102 ਸਾਲ ਪੁਰਾਣਾ ਹੈ ਤੇ ਕਾਫੀ ਬਿਰਧ ਹੋਣ ਕਰਕੇ ਇਸ ਸਰੂਪ ਦੇ ਕਾਫੀ ਅੰਗ ਭੁਰਨ ਲੱਗ ਪਏ ਹਨ। ਇਸ ਲਈ ਇਹਨਾਂ ਸਰੂਪਾਂ ਦੀ ਸਾਂਭ ਸੰਭਾਲ ਦਾ ਵਿਸ਼ੇਸ਼ ਧਿਆਨ ਰੱਖਿਆ ਜਾਂਦਾ ਹੈ।